ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਵਾਸੀ ਭੈਣੋ ਤੇ ਭਰਾਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅੱਜ ਇਸ ਕਰਕੇ ਵੀਡੀਓ ਬਣਾ ਰਿਹਾ ਕਿ ਜਿਵੇਂ ਸਾਨੂੰ ਪਤਾ ਹੀ ਆ ਕਿ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਕਿੰਨੀ ਆਫਤ ਆਈ ਪਈ ਆ, ਕਿੰਨੇ ਲੋਕੀ ਮੁਸ਼ਕਲ ਦੇ ਵਿੱਚੋਂ ਦੀ ਲੰਘ ਰਹੇ ਆ। ਪਰ ਦੁੱਖ ਹੋਇਆ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪੰਜਾਬ ਦੀ ਸਰਕਾਰ ਆ ਜਿਹੜੀ, ਕੱਲ੍ਹ ਉਹਨਾਂ ਨੇ ਕੈਬਨਿਟ ਮੀਟਿੰਗ ਕਰਕੇ ਹਸਪਤਾਲ ਦੇ ਵਿੱਚੋਂ ਸਾਡੇ ਮੁੱਖ ਮੰਤਰੀ ਨੇ ਜਿਹੜਾ ਐਲਾਨ ਕੀਤਾ, ਉਹ ਇੱਕ ਕੋਝਾ ਜਿਹਾ ਮਜ਼ਾਕ ਕੀਤਾ ਕਿਸਾਨਾਂ ਦੇ ਨਾਲ। ਕਿਸਾਨਾਂ ਨਾਲ ਤੇ ਮਜ਼ਾਕ ਕੀਤਾ ਵਾ ਕਿ ਉਹਨਾਂ ਨੂੰ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਦਿੱਤਾ ਜਾਊਗਾ। ਪਰ ਮੈਂ ਜਿਹੜੀ ਗੱਲ ਕਰਨੀ ਆ, ਕਿਸਾਨਾਂ ਨੂੰ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਨਹੀਂ ਮਿਲਣਾ, ਦਸ ਹਜ਼ਾਰ ਹੀ ਮਿਲ ਜੇ ਤੇ ਬਹੁਤ ਜ਼ਿਆਦਾ। ਕਾਰਨ ਕੀ ਆ ਕਿ ਜਦੋਂ ਹੜ੍ਹ ਆਏ ਆ, ਉਸੇ ਵੇਲੇ ਤੇ ਬਿਮਾਰ ਹੋ ਕੇ ਤੇ ਸਾਡੇ ਮੁੱਖ ਮੰਤਰੀ ਸਾਹਿਬ ਚਲੋ ਹਸਪਤਾਲ ਚਲੇ ਗਏ, ਮਾੜੀ ਗੱਲ ਆ, ਉਹ ਠੀਕ ਹੋਣੇ ਚਾਹੀਦੇ ਆ। ਪਰ ਵੀਹ ਹਜ਼ਾਰ ਨੂੰ ਕਰੂਗਾ ਕੀ ਕਿਸਾਨ? ਉੱਥੋਂ ਦੇ ਜਾ ਕੇ ਹਾਲਾਤ ਵੇਖੋ, ਵੀਹ ਹਜ਼ਾਰ ਨਹੀਂ, ਪੰਜਾਹ ਪੰਜਾਹ ਹਜ਼ਾਰ ਰੁਪਈਆ ਤੇ ਉਹਨਾਂ ਦਾ ਕਿੱਲੇ ਦਾ ਪੱਧਰਾ ਕਰਨ ਤੇ ਹੀ ਲੱਗ ਜਾਣਾ। ਆਉਣ ਵਾਲੇ ਸਮੇਂ ਦੇ ਵਿੱਚ ਕਣਕ ਬੀਜਣੀ ਆ, ਉਹ ਕਿਵੇਂ ਬੀਜਣੀ ਆ? ਸਾਰਾ ਖਰਚਾ ਕਰ ਲਿਆ ਸੀ ਉਹਨਾਂ ਨੇ ਜ਼ਮੀਨ ਤੇ। ਇਸ ਕਰਕੇ ਮੈਂ ਸਮਝਦਾ ਵੀ ਉਹ ਕੋਝਾ ਮਜ਼ਾਕ ਆ ਕਿਸਾਨਾਂ ਦੇ ਨਾਲ। ਹੁਣ ਕਿਸਾਨ ਜਥੇਬੰਦੀਆਂ ਇਹਦਾ ਕੀ ਪ੍ਰੋਟੈਸਟ ਕਰਦੀਆਂ, ਕੀ ਲੈਂਦੀਆਂ ਉਹਦੇ ਬਾਰੇ। ਅੱਜ ਪ੍ਰਧਾਨ ਮੰਤਰੀ ਸਾਹਿਬ ਵੀ ਆ ਰਹੇ ਆ, ਉਹ ਵੀ ਇਸ ਤਰ੍ਹਾਂ ਦਾ ਲੋਲੀਪਾਪ ਛੱਡ ਜਾਣਗੇ ਕਿ ਇਹਨਾਂ ਨੂੰ ਇੰਨੇ ਇੰਨੇ ਪੈਸੇ ਦਿਆਂਗੇ, ਇੰਨਾ ਪੰਜਾਬ ਨੂੰ ਪੈਕੇਜ ਦੇ ਦਾਂਗੇ। ਮੈਂ ਇਹ ਸਮਝਦਾ ਕਿਸਾਨਾਂ ਨੂੰ ਮਿਲਣਾ ਚਾਹੀਦਾ, ਇਹਦੇ ਤੋਂ ਵੱਧ ਮਿਲਣਾ ਚਾਹੀਦਾ। ਅਸੀਂ ਤੇ ਜ਼ਿਆਦਾ ਮੰਗ ਕਰਾਂਗੇ। ਉਹਨਾਂ ਦੇ ਬੋਰ ਬਹਿ ਗਏ, ਬੋਰਾਂ ਦੇ ਵਿੱਚ ਰੇਤਾ ਪੈ ਗਿਆ, ਉਹਨਾਂ ਦੇ ਬਿਜਲੀ ਦੇ ਸਾਰੇ ਕਾਰੋਬਾਰ ਸਥਾਪ ਜਿਹੜੇ ਸੀ ਮੁੱਕ ਗਏ, ਕਿਉਂਕਿ ਇਨਵਰਟਰ ਵਗੈਰਾ ਸਾਰੇ ਉਹ ਸੜ ਸੁੜ ਗਏ ਆ, ਨਹੀਂ ਚੱਲਣੇ ਹਾਲੀ। ਇਹ ਵੀਹ ਹਜ਼ਾਰ ਰੁਪਈਆ ਤੇ ਉਹਨਾਂ ਦਾ ਵਿੱਥੇ ਖੂੰਜੇ ਲੱਗਣ ਵਾਲਾ। ਕਿਸਾਨਾਂ ਨੂੰ ਕੀ ਮਿਲਿਆ, ਇਹ ਮੇਰੀ ਸਮਝੋਂ ਬਾਹਰ ਆ। ਕਿਸਾਨਾਂ ਨੂੰ ਮਿਲ ਗਿਆ, ਚਲੋ ਮੰਨ ਲੈਂਦੇ ਵੀਹ ਹਜ਼ਾਰ ਹੀ ਦੇਤਾ, ਪਰ ਮੈਂ ਮੁੱਖ ਮੰਤਰੀ ਨੂੰ, ਪੰਜਾਬ ਦੀ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਵੀ ਉਹਨਾਂ ਇਲਾਕਿਆਂ ਦੇ ਵਿੱਚ ਕੀ ਮਜ਼ਦੂਰਾਂ ਦੇ ਮਕਾਨ ਨਹੀਂ ਢੱਠੇ? ਕੀ ਮਜ਼ਦੂਰਾਂ ਨੂੰ ਪਲਸੇਟ ਨਹੀਂ ਵੱਜੀ? ਕੀ ਮਜ਼ਦੂਰ ਔਖੇ ਨਹੀਂ ਗਏ ਉੱਥੇ? ਮਜ਼ਦੂਰ ਦਿਹਾੜੀ ਕਿੱਥੇ ਕਰਨ?
ਸੋ ਇਸ ਕਰਕੇ ਮਜ਼ਦੂਰਾਂ ਵਾਸਤੇ ਕੁਝ ਵੀ ਨਹੀਂ ਕੀਤਾ ਗਿਆ, ਕੋਈ ਐਲਾਨ ਹੀ ਨਹੀਂ ਵੀ ਅਸੀਂ ਮਕਾਨ ਢੱਠੇ ਦਾ ਆਹ ਕੁਝ ਦਾਂਗੇ, ਆਹ ਕੁਝ ਕਰਾਂਗੇ, ਮਤਲਬ ਲੱਖ ਰੁਪਈਆ ਮਕਾਨ ਦਾ ਦਾਂਗੇ, ਡੇਢ ਲੱਖ ਦਾਂਗੇ, ਕੀ ਕਰਾਂਗੇ? ਉਹਨਾਂ ਦੇ ਪਾਣੀ ਦਾ ਕੀ ਪ੍ਰਬੰਧ ਕਰਨਾ? ਜਿਨ੍ਹਾਂ ਨੂੰ ਪਾਣੀ ਹੁਣ ਮਿਲਣ ਦੀ ਸੰਭਾਵਨਾ ਹੈ ਔਖੀ ਆ, ਕਿਉਂਕਿ ਬੋਰ ਖਰਾਬ ਹੋ ਗਏ ਹੋਣਗੇ। ਮੈਨੂੰ ਜਿੰਨੀ ਕੁ ਜੋ ਮੈਂ ਉਧਰ ਫਿਰ ਕੇ ਵੇਖਿਆ, ਘੱਟੋ ਘੱਟ ਪੰਜਾਬ ਦੀ ਸਰਕਾਰ ਨੂੰ ਇਹ ਤੇ ਕਹਿ ਦੇਣਾ ਚਾਹੀਦਾ ਸੀ ਵੀ ਨਰੇਗਾ ਤਹਿਤ ਜਿਹੜਾ ਕਾਮਿਆਂ ਨੂੰ ਕੰਮ ਮਿਲਦਾ ਉਹ ਅਸੀਂ ਡੇਢ ਸੌ ਦਿਨ ਦੋ ਸੌ ਦਿਨ ਕਰਾਂਗੇ, ਇਹਨਾਂ ਦੀ ਦਿਹਾੜੀ ਵਧਾ ਕੇ ਘੱਟੋ ਘੱਟ ਚਾਰ ਸੌ ਰੁਪਈਆ ਕਰ ਦਾਂਗੇ। ਇਹੋ ਹੀ ਕਰ ਦਿੰਦੇ ਹੋ, ਪਰ ਉਹ ਵੀ ਨਹੀਂ ਕੀਤਾ ਪੰਜਾਬ ਦਾ ਮੁੱਖ ਮੰਤਰੀ, ਕਿਉਂਕਿ ਆਮ ਆਦਮੀ ਦਾ ਨਾ, ਆਮ ਲੋਕਾਂ ਦਾ। ਇਸ ਕਰਕੇ ਮੈਂ ਇਹ ਸਮਝਦਾ ਕਿ ਆਮ ਲੋਕਾਂ ਦਾ ਨਹੀਂ, ਉਹ ਖਾਸ ਲੋਕਾਂ ਦਾ ਇੱਕ ਸ਼ੋਸ਼ਾ ਛੱਡ ਦਿੱਤਾ। ਜਦੋਂ ਹੜ੍ਹ ਆਏ ਜੀ ਮੁੱਖ ਮੰਤਰੀ ਬਦਲ ਦਿੱਤਾ ਜਾਣਾ ਜੀ, ਮੁੱਖ ਮੰਤਰੀ ਬਦਲ ਦਿੱਤਾ ਜਾਣਾ, ਪਠਾਨ ਮਾਜਰੇ ਮਗਰ ਪੁਲਿਸ ਲਾਤੀ ਜੀ, ਉਹ ਕਰਤਾ ਜੀ, ਜੇ ਕਰਤਾ ਜੀ। ਮੈਂ ਇੱਕ ਦੱਸ ਦਿੰਨਾ, ਬੀਜੇਪੀ ਦਾ ਚਹੇਤਾ ਮੁੱਖ ਮੰਤਰੀ ਹੋਊਗਾ ਇਹ ਪੰਜਾਬ ਦਾ। ਜਿੰਨੀਆਂ ਜ਼ੋਰ ਸ਼ੋਰ ਨਾਲ ਬੀਜੇਪੀ ਦੀਆਂ ਨੀਤੀਆਂ ਨੂੰ ਲਾਗੂ ਕਰ ਰਿਹਾ ਏ, ਤੇ ਇਹਦੇ ਤੋਂ ਸਾਬਤ ਹੁੰਦਾ ਕਿ ਬੀਜੇਪੀ ਨੂੰ ਇਹਦੇ ਤੋਂ ਵਧੀਆ ਮਤਲਬ ਮੁੱਖ ਮੰਤਰੀ ਨਹੀਂ ਮਿਲ ਸਕਦਾ। ਆਮ ਆਦਮੀ ਪਾਰਟੀ ਦਿੱਲੀ ਵਾਲਿਆਂ ਦਾ ਵੀ ਚਹੇਤਾ ਏ। ਦਿੱਲੀ ਵਾਲਿਆਂ ਦਾ ਚਹੇਤਾ ਕੀ ਕਿ ਇਹ ਤੇ ਸਿਰਫ ਮੋਹਰ ਆ ਇੱਕ ਕਿ ਮੁੱਖ ਮੰਤਰੀ ਪੰਜਾਬ ਦਾ, ਪਰ ਜਿਹੜੇ ਕਰਨ ਡਏ ਆ, ਕੱਲ ਜਿਹੜੀ ਹੁਣ ਕਾਨਫਰੰਸ ਕੀਤੀ ਇਹਨਾਂ ਨੇ, ਪ੍ਰੈਸ ਕਾਨਫਰੰਸ, ਉਹਦੇ 'ਚ ਵੀ ਸਿਸੋਦੀਆ ਸਾਹਿਬ ਪਹਿਲੋਂ ਬੋਲਦੇ ਆ ਤੇ ਬਾਅਦ 'ਚ ਇਹ ਬੋਲਦੇ ਆ। ਮਤਲਬ ਕਿੰਨੀ ਤਰਸ ਦੀ ਗੱਲ ਆ ਇਹ। ਚਲੋ ਇੱਕ ਗੱਲ ਚੰਗੀ ਕੀਤੀ ਕਿਸਾਨਾਂ ਵਾਸਤੇ, ਕਿਸਾਨਾਂ ਦੀ ਰੇਤ ਆ ਤੇ ਕਿਸਾਨਾਂ ਦੇ ਖੇਤ ਆ, ਇਹਨਾਂ ਨੂੰ ਕੱਢਣ ਵਾਸਤੇ ਮੌਕਾ ਦਿੱਤਾ ਜਾਵੇ। ਮੌਕਾ ਕਿਉਂ ਦਿੱਤਾ ਜਾਵੇ? ਇਹ ਰੈਗੂਲਰ ਤੌਰ ਦੇ ਉੱਤੇ ਮਾਲਕ ਬਣਨੇ, ਇਹਨਾਂ ਦੀ ਰੇਤ ਦਾ ਠੇਕਾ ਨਾ ਕੀਤਾ ਜਾਵੇ। ਇਹ ਚੋਰ ਮੋਰੀਆਂ ਰੱਖੀਆਂ ਇਹਨੇ। ਫਿਰ ਮੈਂ ਆਖੂੰਗਾ ਕਿ ਕਿਸਾਨਾਂ ਨੂੰ ਦੇਤਾ ਚੰਗਾ, ਜਿੰਨਾ ਦਿੱਤਾ ਓਨਾ ਹੀ ਠੀਕ ਆ, ਪਰ ਮਜ਼ਦੂਰਾਂ ਨੂੰ ਕੀ ਦਿੱਤਾ? ਸਵਾਲ ਮੇਰਾ ਇੱਥੇ ਆ। ਤੇ ਮਜ਼ਦੂਰ ਵੀ ਉਹਦੇ ਮਗਰ ਮਗਰ ਲੱਗੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ। ਘੱਟੋ ਘੱਟ ਇਹੋ ਹੀ ਪੈਕੇਜ ਕਰਦੇ ਕਿ ਉਹ ਚਾਰ ਲੱਖ ਰੁਪਈਆ ਤੁਸੀਂ ਜਿਹੜੇ ਮਰ ਚੁੱਕੇ ਆ ਹੜ੍ਹ ਪੀ ਹੜ੍ਹ ਦੇ ਨਾਲ, ਉਹਨਾਂ ਨੂੰ ਚਾਰ ਲੱਖ ਨਹੀਂ, ਘੱਟੋ ਘੱਟ ਦਸ ਲੱਖ ਰੁਪਈਆ ਦਿਓ ਤੇ ਉਹਨਾਂ ਦੇ ਇੱਕ ਇੱਕ ਜੀ ਨੂੰ ਨੌਕਰੀ ਵੀ ਦਿਓ। ਇਹ ਕਿਉਂ ਨਹੀਂ ਕਿਹਾ?
ਇਹ ਕਿਉਂ ਨਹੀਂ ਕਿਹਾ ਕਿ ਜਿਹਦੀ ਮੱਝ ਮਰ ਗਈ ਆ, ਜਿਹਦਾ ਕੋਈ ਡੰਗਰ ਮਰ ਗਿਆ ਵਾ, ਜਿਹਦੀ ਕੋਈ ਮੁਰਗੀ ਖਾਨਾ ਫੇਲ ਹੋ ਗਿਆ ਵਾ, ਮੁਰਗੀ ਖਾਨਾ ਡੁੱਬ ਗਿਆ ਵਾ, ਉਹਨੂੰ ਅਸੀਂ ਕੀ ਦਾਂਗੇ? ਕੁਝ ਵੀ ਨਹੀਂ। ਸੋ ਮੈਂ ਇਹ ਸਮਝਦਾ ਕਿ ਇਹ ਸਾਰਾ ਕੁਝ ਹੀ ਜਿਹੜਾ ਵਾ ਇੱਕ ਫਰਾਡ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਤੇ ਪੰਜਾਬ ਦੇ ਮਜ਼ਦੂਰਾਂ ਨਾਲ ਬਿਲਕੁਲ ਹੀ ਜ਼ਿਆਦਾ। ਪੰਜਾਬ ਦੇ ਮਜ਼ਦੂਰਾਂ ਨੂੰ, ਨਰੇਗਾ ਵਾਲਿਆਂ ਨੂੰ ਛਿਆਂ ਛਿਆਂ ਮਹੀਨਿਆਂ ਦੇ ਹਾਲੀ ਪੈਸੇ ਨਹੀਂ ਮਿਲਦੇ। ਉਹ ਪੈਸੇ ਕਦੋਂ ਮਿਲਣੇ ਆ? ਕੰਮ ਬੰਦ ਕੀਤਾ ਪਿਆ ਨਰੇਗਾ ਵਾਲਿਆਂ ਦਾ, ਉਹੋ ਹੀ ਚਾਲੂ ਕਰ ਦਿੰਨੋ। ਬੇਈਮਾਨੀ ਤੁਹਾਡੇ ਦਿਮਾਗ ਦੇ ਵਿੱਚ ਕਿ ਇਹ ਲੋਕ ਰੱਜ ਕੇ ਰੋਟੀ ਨਾ ਖਾ ਲੈਣ, ਇਸ ਕਰਕੇ ਤੁਸੀਂ ਇਹਨਾਂ ਮਜ਼ਦੂਰਾਂ ਨੂੰ ਭੁੱਖਿਆਂ ਮਾਰ ਕੇ ਤੇ ਇਹ ਮੰਗਤੇ ਜੇ ਬਣ ਕੇ ਸਾਡੇ ਮਗਰ ਮਗਰ ਤੁਰੇ ਫਿਰਨ। ਇਸ ਕਰਕੇ ਮੈਂ ਇਹ ਸਮਝਦਾ ਇਹ ਇਹਦੇ ਪੈਕੇਜ ਨੂੰ ਕਿਸਾਨਾਂ ਵੱਲੋਂ ਨਾ ਮਨਜ਼ੂਰ ਕਰਨਾ ਚਾਹੀਦਾ, ਮਜ਼ਦੂਰਾਂ ਵੱਲੋਂ ਡਟ ਕੇ ਇਹਦਾ ਵਿਰੋਧ ਹੋਣਾ ਚਾਹੀਦਾ ਕਿ ਸਾਡੇ ਵਾਸਤੇ ਕਿਉਂ ਨਹੀਂ ਕੀਤਾ ਕੋਈ ਐਲਾਨ। ਇੰਨੀਆਂ ਗੱਲਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।